ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਉਣ ਵਾਲੇ ਕੱਲ੍ਹ ਦਾ ਸਟਾਈਲ ਹੋਵੇਗਾ, ਬੁੱਢਿਆਂ ਦਾ ਆਸਰਾ ਮੋਬਾਈਲ ਹੋਵੇਗਾ। ਬੁੱਢਿਆਂ ਦਾ ਆਸਰਾ ਮੋਬਾਈਲ ਹੋਵੇਗਾ, ਧੀਆਂ ਪੁੱਤ ਛੱਡ ਕੇ ਪਰਦੇਸ ਹੋਣਗੇ। ਸਾਰਿਆਂ ਨੂੰ ਡਾਲਰਾਂ ਦਾ ਫੈਲ ਹੋਵੇਗਾ, ਸਾਰਿਆਂ ਨੂੰ ਡਾਲਰਾਂ ਦਾ ਫੈਲ ਹੋਵੇਗਾ। ਬੋਲਣਾ ਕਬੂਤਰਾਂ ਨੇ ਚਾਰੀਂ ਨੁੱਕਰਾਂ, ਬੋਲਣਾ ਕਬੂਤਰਾਂ ਨੇ ਚਾਰੀਂ ਨੁੱਕਰਾਂ, ਕੋਲ ਭਾਵੇਂ ਆਲੀਸ਼ਾਨ ਮਹਿਲ ਹੋਵੇਗਾ, ਕੋਲ ਭਾਵੇਂ ਆਲੀਸ਼ਾਨ ਮਹਿਲ ਹੋਵੇਗਾ। ਖਾਲੀ ਹੋਈ ਜਾਂਦਾ ਆ ਪੰਜਾਬ ਦੋਸਤੋ, ਖਾਲੀ ਹੋਈ ਜਾਂਦਾ ਆ ਪੰਜਾਬ ਦੋਸਤੋ, ਲੱਗਦਾ ਭਵਿੱਖ ਇਹਦਾ ਘਾਇਲ ਦੋਸਤੋ, ਲੱਗਦਾ ਭਵਿੱਖ ਇਹਦਾ ਘਾਇਲ ਦੋਸਤੋ। ਕਿਉਂਕਿ ਸਾਰੇ ਬੱਚੇ ਆ ਉਹ ਪਰਦੇਸਾਂ ਨੂੰ ਜਾ ਰਹੇ ਆ। ਮਾਂ ਬਾਪ ਬੁੱਢੇ ਜਿਹੜੇ ਆ, ਉਹਨਾਂ ਨੂੰ ਨਾ ਕੁਛ ਦਿਸਦਾ ਨਾ ਭਾਲਦਾ। ਉਹ ਵਿਚਾਰੇ ਮੋਬਾਈਲ 'ਤੇ ਗੱਲਾਂ ਕਰਕੇ ਆਪਦੇ ਬੱਚਿਆਂ ਦੇ ਨਾਲ ਪਿਆਰ ਅਤੇ ਸਤਿਕਾਰ ਨਾਲ ਵਿਚਾਰੇ ਆਪਦਾ ਟਾਈਮ ਪਾਸ ਕਰ ਲੈਂਦੇ ਆ। ਐਡੀਆਂ ਐਡੀਆਂ ਆਲੀਸ਼ਾਨ ਕੋਠੀਆਂ, ਉਹਦੇ ਚਾਰੇ ਨੁੱਕਰਾਂ ਦੇ ਵਿੱਚ ਕਬੂਤਰ ਬੋਲੀ ਜਾਂਦੇ ਆ। ਉਹ ਵਿਚਾਰੇ ਇਕੱਲੇ ਦੋਹੇ ਜੀਅ ਆਪਦਾ ਟਾਈਮ ਟਪਾਈ ਜਾਂਦੇ ਆ। ਦੇਖੋ, ਇਹ ਦਿਨ ਵੀ ਆਉਣੇ ਸੀ। ਕਿੱਥੇ ਤਾਂ ਪਰਿਵਾਰ ਸਾਰੇ ਇਕੱਠੇ ਰਹਿੰਦੇ ਸੀ। ਜਦੋਂ ਬੰਦਾ ਬੁੱਢਾ ਹੋ ਜਾਂਦਾ ਸੀ, ਪਰਿਵਾਰ ਦੇ ਵਿੱਚ ਹੀ ਉਹਨੇ ਅਗਲੀ ਜਾਣਾ, ਅੱਗੇ ਜਾਣਾ, ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਤੋਰਦਾ ਸੀ। ਪਰ ਹੁਣ ਤਾਂ ਬੱਚੇ ਬਾਹਰ ਹੈ, ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਕਈ ਦਿਨ ਉਹਨਾਂ ਨੂੰ ਮਰਨ ਤੋਂ ਬਾਅਦ ਫਰਿੱਜਾਂ 'ਚ ਰੱਖਿਆ ਜਾਂਦਾ। ਜਦੋਂ ਉਹ ਵਿਚਾਰੇ ਜਮਾਂ ਉਹਨਾਂ ਦੀ ਡੈੱਡ ਬੋਡੀ ਖਤਮ ਹੋ ਜਾਂਦੀ, ਉਦੋਂ ਤੱਕ ਉਹ ਬੱਚੇ ਪਹੁੰਚਦੇ ਆ, ਫਿਰ ਸਸਕਾਰ ਕੀਤਾ ਜਾਂਦਾ। ਬਹੁਤ ਹੀ ਮਾੜਾ ਕੰਮ ਹੋਇਆ ਪਿਆ ਦੁਨੀਆ 'ਤੇ।